ਅਰੇ ਨਾਲ ਲੈ ਆਈ, ਆ ਜਾ।
ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ!
ਅੱਗੇ ਤੇ ਵੀ ਓਏ। ਖਿੱਚਦੀ। ਆ ਜਲਦੀ ਆ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹ ਬੋਲੀਆਂ ਅੰਨ੍ਹੀਆਂ ਸਰਕਾਰਾਂ ਨੇ, ਇਹ ਸਾਡੇ ਕਿਸਾਨਾਂ ਦੀ ਗੱਲ ਨਹੀਂ ਸੁਣ ਰਹੇ। ਇੱਕ ਬੰਦਾ, ਇਹਨੂੰ ਅੱਜ 17 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠਾ, ਹਾਲਤ ਉਹਨਾਂ ਦੀ ਖਰਾਬ ਹੋ ਰਹੀ ਆ। ਭਾਵੇਂ ਮੋਰਚਾ ਉਹਨਾਂ ਦੀਆਂ ਜਥੇਬੰਦੀਆਂ ਤੋਂ ਲਾ ਲਿਆ ਗਿਆ ਸੀ, ਪਰ ਅੱਜ ਅਸੀਂ ਐਸਕੇਐਮ ਦੇ ਕੁਝ ਲੀਡਰ ਤੇ ਰਕੇਸ਼ ਟਿਕੈਤ ਜੀ ਸਪੈਸ਼ਲ ਉੱਥੋਂ ਤੁਰੇ ਹੋਏ ਨੇ। ਅਸੀਂ ਅੱਜ ਖਨੌਰੀ ਬਾਰਡਰ ਤੇ ਉਹਨਾਂ ਦਾ ਹਾਲ ਚਾਲ ਪੁੱਛਣ ਲਈ ਜਾ ਰਹੇ ਹਾਂ ਤੇ ਸਰਕਾਰ ਨੂੰ ਸਖਤ ਲਹਿਜੇ ਵਿੱਚ ਅਸੀਂ ਵਾਰਨਿੰਗ ਦਿੰਦੇ ਹਾਂ। ਸਾਡੀਆਂ ਉਹੀ ਮੰਗਾਂ ਨੇ ਜਿਹੜੀਆਂ 4 ਸਾਲ ਪੁਰਾਣੀਆਂ ਅਸੀਂ ਛੱਡ ਕੇ ਆਏ ਸੀ। ਸਰਕਾਰ ਨੇ ਕਿਹਾ ਸੀ ਵੀ ਹੌਲੀ ਹੌਲੀ ਉਹ ਪੂਰੀਆਂ ਕਰ ਦੇਵਾਂਗੇ, ਜਿਵੇਂ ਐਮਐਸਪੀ ਤੇ ਕਾਨੂੰਨਨ ਗਾਰੰਟੀ, ਸਾਡੀ ਬੁਢਾਪਾ ਪੈਨਸ਼ਨ, ਕਿਸਾਨਾਂ ਦੇ ਕਰਜ਼ੇ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫ ਕਰਨੇ ਤੇ ਲਖੀਮਪੁਰ ਖੀਰੀ ਦਾ ਇਨਸਾਫ, ਇਹ ਮੁੱਖ ਮੰਗਾਂ ਨੇ। ਉਹ ਸਰਕਾਰ ਨੇ ਇੱਕ ਵੀ ਮੰਗ ਸਾਡੀ ਪੂਰੀ ਨਹੀਂ ਕੀਤੀ, ਸਾਨੂੰ ਲਾਰਿਆਂ 'ਚ ਰੱਖਿਆ ਤੇ ਸਗੋਂ ਕੋਈ ਵੀ ਮੀਟਿੰਗ ਨਹੀਂ ਦਿੱਤੀ, ਨਾ ਸਾਨੂੰ ਗੱਲਬਾਤ ਦਾ ਸੱਦਾ ਦਿੱਤਾ। ਅੱਗੋਂ ਇਹਨਾਂ ਦੇ ਮੰਤਰੀ ਕਹਿੰਦੇ ਆ ਵੀ ਅਸੀਂ ਗੱਲਬਾਤ ਲਈ ਤਿਆਰ ਆ, ਸਮਾਂ ਦੱਸਣ। ਸਮਾਂ ਹਮੇਸ਼ਾ ਸਰਕਾਰਾਂ ਦਿੰਦੀਆਂ ਹੁੰਦੀਆਂ। ਅਸੀਂ ਕਦੇ ਟੇਬਲ ਟਾਕ ਤੋਂ ਨਹੀਂ ਭੱਜੇ, ਅਸੀਂ ਉੱਥੇ ਵੀ ਹਰਾ ਕੇ ਆਏ ਸੀ ਟੇਬਲ ਟਾਕ ਤੇ। ਅੱਜ ਵੀ ਸਾਨੂੰ ਸੱਦਣ, ਜਿੱਥੇ ਵੀ ਕਹਿਣਗੇ, ਸਮਾਂ ਦੇਣ, ਸਥਾਨ ਦੇਣ। ਇਹਨਾਂ ਕੋਲ ਸਾਡੇ ਲੀਡਰਾਂ ਦੇ, ਜਿਵੇਂ 40 ਲੀਡਰ ਅਸੀਂ ਜਾਂਦੇ ਹੁੰਦੇ ਸੀ, ਉਹਨਾਂ ਦੇ ਲਿਸਟਾਂ ਨੇ। ਇਹ ਕਹਿੰਦੇ ਦੱਸੋ ਕਿਹਨੇ ਗੱਲ ਕਰਨੀ ਆ, ਜਿਹਨੂੰ ਜੀ ਕਰਦਾ ਸੱਦ ਲੈਣ। ਸਾਡੀਆਂ ਮੰਗਾਂ ਇੱਕ ਨੇ, ਭਾਵੇਂ ਲਏ ਸੀ, ਉਸੇ ਤਰ੍ਹਾਂ ਐਲਾਨ ਕਰ ਦੇਵੇ, ਸਾਨੂੰ ਕੋਈ ਮੀਟਿੰਗਾਂ ਦਾ ਚਾਅ ਨਹੀਂ ਹੈਗਾ। ਨਹੀਂ ਤਾਂ ਸਾਰੇ ਕਿਸਾਨ ਇਕੱਠੇ ਹੋ ਰਹੇ ਨੇ। ਅੱਜ ਦੇਖੋ ਤੁਸੀਂ ਕਿਵੇਂ ਹੜ੍ਹ ਆ ਜਾਣਾ ਉੱਥੇ ਕਿਸਾਨਾਂ ਦਾ, ਗੱਡੀ ਤੇ ਗੱਡੀ ਤੁਰੀ ਆਉਂਦੀ ਆ, ਕਿਸਾਨ ਤੁਰੇ ਆਉਂਦੇ ਨੇ। ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਵੱਡੇ ਐਕਸ਼ਨ ਦੀ ਤਿਆਰੀ ਵੱਲ ਨੂੰ ਜਾ ਰਹੇ ਹਾਂ।
ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ
ਜਿੰਦਾਬਾਦ! ਜੇ ਕਿਸਾਨ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਇਹ ਸਰਕਾਰ ਦੀ ਜ਼ਿੰਮੇਵਾਰੀ ਹੋਊ। ਜੇ ਕੱਲ੍ਹ ਨੂੰ ਕੋਈ ਡੱਲੇਵਾਲ ਨੂੰ ਹੋ ਗਿਆ ਤਾਂ ਸਰਕਾਰ ਦੀ ਜ਼ਿੰਮੇਵਾਰੀ ਹੋਊ।